ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਬਣਨ ਜਾ ਰਹੀ ਹੈ, ਜਿਸ ਦਾ ਮੇਨ ਪੁਆਇੰਟ ਹੋਊਗਾ ਮੁੱਛਾਂ। ਸੋ ਮੁੱਛਾਂ ਦੀ ਮੇਨ ਕੁਆਲਿਟੀ ਕੀ ਹੁੰਦੀ ਹੈ ਕਿ ਤੁਹਾਡੀ ਮੁੱਛ ਛੋਟੀ ਵੀ ਹੋ ਸਕਦੀ ਹੈ ਤੇ ਵੱਡੀ ਵੀ ਹੋ ਸਕਦੀ ਹੈ। ਸੋ ਉਹ ਵੱਡੀ ਮੁੱਛ ਨੂੰ ਤੇ ਛੋਟੀ ਮੁੱਛ ਨੂੰ ਸੈੱਟ ਕਰਨ ਵਾਸਤੇ ਮੈਂ ਅਨੇਕਾਂ ਤਰ੍ਹਾਂ ਦਾ ਵੀਡੀਓਆਂ ਮੇਰੇ ਚੈਨਲ ਤੇ ਪਾ ਚੁੱਕੇ ਹਾਂ। ਸੋ ਉਹਦੇ ਤਰੀਕੇ ਨਾਲ ਤੁਸੀਂ ਮੁੱਛਾਂ ਨੂੰ ਸੈੱਟ ਕਰਿਆ ਕਰੋ। ਤਾਂ ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਮੈਨੂੰ ਉਹ ਤੁਹਾਡਾ ਕਮੈਂਟ ਦੇ ਜ਼ਰੀਏ ਚਾਹੀਦਾ, ਤਾਂ ਕਿ ਉਹਦੇ ਅਕੋਰਡਿੰਗ ਮੈਂ ਤੁਹਾਡੇ ਲਈ ਇੱਕ ਵੀਡੀਓ ਬਣਾ ਕੇ ਤੁਹਾਨੂੰ ਸੈਟੀਸਫਾਈਡ ਕਰਾ ਸਕਾਂ, ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਾਂ। ਸੋ ਚਲੋ ਚੱਲਦੇ ਹਾਂ ਜੀ। ਮੇਰਾ ਨਾਮ ਹੈ ਜੀ Mr Hero Barber, ਸ਼ਹਿਰ ਸੁਨਾਮ ਤੋਂ। ਸੋ ਊਧਮ ਸਿੰਘ ਦੇ ਸ਼ਹਿਰ ਸੁਨਾਮ ਤੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਸੋ ਮੇਰਾ ਮਕਸਦ ਹੁੰਦਾ ਹੈ ਮੈਂ ਆਪਣੇ ਪ੍ਰੋਫੈਸ਼ਨ ਦੇ ਅਕੋਰਡਿੰਗ ਜਾਂ ਮੇਰੇ ਪ੍ਰੋਫੈਸ਼ਨ ਦੇ ਵਿੱਚ ਜੋ ਵੀ ਵਰਕ ਆਉਂਦਾ, ਮੈਂ ਤੁਹਾਨੂੰ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂ। ਸੋ ਆਪਾਂ ਜ਼ਿਆਦਾ ਗੱਲਾਂ ਦੇ ਵਿੱਚ ਟਾਈਮ ਨਾ ਖਰਾਬ ਕਰਦੇ ਹੋਏ ਮੈਂ ਤੁਹਾਨੂੰ ਮੇਰੇ ਚੈਨਲ ਤੇ welcome ਕਰਦਾ ਤੇ ਇਸ ਤੋਂ ਬਾਅਦ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕੀ ਹੁੰਦੀ ਹੈ ਕਿ ਤੁਹਾਡੀਆਂ ਮੁੱਛਾਂ ਨੇ ਬਹੁਤ ਵੱਡੀਆਂ ਤੇ ਉਹ ਪ੍ਰੋਪਰ ਸੈੱਟ ਨਹੀਂ ਹੁੰਦੀਆਂ, ਤੁਸੀਂ ਉਹਨੂੰ ਮੇਨਟੇਨੈਂਸ ਨਹੀਂ ਕਰ ਪਾਉਂਦੇ। ਸੋ ਤੁਸੀਂ ਇਹ ਵੀਡੀਓ ਨੂੰ ਪ੍ਰੋਪਰ ਕੰਸੀਡਰ ਕਰਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਮੁੱਛਾਂ ਦੇ ਵਿੱਚ ਕੀ ਪ੍ਰੋਬਲਮ ਹੈ। ਸਭ ਤੋਂ ਪਹਿਲਾਂ ਗੱਲ ਕੀ ਹੁੰਦੀ ਹੈ ਕਿ ਅਸੀਂ ਜ਼ਿਆਦਾਤਰ ਕਈ ਤਰ੍ਹਾਂ ਦੇ ਪ੍ਰੋਡਕਟ ਯੂਜ਼ ਕਰ ਕਰ ਲੈਂਦੇ ਹਾਂ। ਸੋ ਉਹ ਪ੍ਰੋਡਕਟ ਕਾਰਨ ਕੀ ਹੁੰਦਾ, ਜਦੋਂ ਅਸੀਂ ਵਾਲਾਂ ਤੇ ਲਾਉਂਦੇ ਹਾਂ, ਦੇਖੋ ਜਿਹੜੇ ਸਾਡੇ ਸਿਰ ਦੇ ਵਾਲ ਨੇ ਉਹ ਅਲੱਗ ਕੈਟਾਗਰੀ ਦੇ ਹੁੰਦੇ ਨੇ ਤੇ ਸਾਡੇ ਮੁੱਛਾਂ ਦੇ ਦਾੜ੍ਹੀ ਦੇ ਵਾਲ ਹੁੰਦੇ ਨੇ, ਇੱਕ ਅਲੱਗ ਸਟਰੈਂਥ ਹੁੰਦੀ ਹੈ। ਸੋ ਵਾਲਾਂ ਦੀ ਕੁਆਲਿਟੀ ਨੂੰ ਚੇਂਜ ਦੇਖਦੇ ਹੋਏ ਤੁਸੀਂ ਪ੍ਰੋਡਕਟ ਯੂਜ਼ ਕਰੋ, ਬਟ ਇੰਨੇ ਨਾ ਯੂਜ਼ ਕਰੋ ਤੁਹਾਡੇ ਵਾਲਾਂ ਨੂੰ ਹਾਰਮ ਕਰਦੇ, ਮਚਾ ਦੇ ਤੇ ਇਫੈਕਟ ਹੋ ਜੇ, ਤੁਹਾਡੇ ਮੁੱਛਾਂ ਝੜਨ ਲੱਗ ਜਾਣ। ਸੋ ਉਹਦੇ ਵਾਸਤੇ ਮੈਂ ਤੁਹਾਨੂੰ ਅੱਜ ਵੀਡੀਓ ਦੇ ਜ਼ਰੀਏ ਦੱਸਣ ਜਾ ਰਿਹਾ ਵੀ ਤੁਸੀਂ ਜੇਕਰ ਤੁਸੀਂ ਇੱਦਾਂ ਇੱਦਾਂ ਦੇ ਪ੍ਰੋਡਕਟ ਯੂਜ਼ ਕਰਦੇ ਹੋ ਤਾਂ ਤੁਸੀਂ ਨੂੰ ਕਿਹੜੇ-ਕਿਹੜੇ ਪ੍ਰੋਡਕਟ ਯੂਜ਼ ਕਰਨੇ ਚਾਹੀਦੇ ਨੇ। ਸੋ ਦੋਸਤੋ, ਵੀਡੀਓ ਦੇ ਸਟਾਰਟਿੰਗ ਦੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤਾਂ ਐਂਡ ਤੱਕ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਮੁੱਛਾਂ ਦੀ ਲੁੱਕ ਕਿੱਦਾਂ ਦੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤੁਹਾਡੀ ਲੁੱਕ ਤੁਹਾਡੀ ਬਾਡੀ ਲੈਂਗੁਏਜ ਤੇ ਡਿਪੈਂਡ ਕਰਦੀ ਹੈ। ਸੋ ਉਹਦੇ ਨਾਲ ਨਾਲ ਤੁਹਾਡਾ ਜਿੱਦਾਂ ਤੁਸੀਂ ਟਰਬਨ ਬੰਨ੍ਹਦੇ ਹੋ, ਹੋਰ ਵਗੈਰਾ ਐਵਰੀਥਿੰਗ, ਜਿੱਦਾਂ ਕਿ ਸੂਟ ਇੱਦਾਂ ਕਰਕੇ ਵੀ ਕੁੜਤਾ ਪਜਾਮਾ ਸਮਥਿੰਗ ਐਸਾ ਕੁਛ ਅਸੀਂ ਰੋਜ਼ ਆਪਦੀ ਜ਼ਿੰਦਗੀ ਦੇ ਵਿੱਚ ਇਹਨਾਂ ਕੱਪੜਿਆਂ ਨੂੰ ਟਰਾਈ ਕਰਦੇ ਹਾਂ। ਸੋ ਉਹਦੇ ਵਾਸਤੇ ਕੀ ਹੁੰਦੀ ਹੈ, ਮੁੱਛ ਤੁਹਾਡੇ ਇਸ ਕਿਰਦਾਰ ਦੇ ਚਾਰ ਚੰਦ ਲਾ ਦਿੰਦੀ ਹੈ। ਸੋ ਮੁੱਛ ਜੇਕਰ ਤੁਹਾਡੀ ਬਹੁਤ ਵਧੀਆ ਤੇ ਅੱਛੀ ਚੰਗੀ ਤਰ੍ਹਾਂ ਪੱਗ ਬੰਨ੍ਹੀ ਹੋਈ ਹੈ ਤਾਂ ਤੁਹਾਡੀ ਲੁੱਕ ਨੂੰ ਬਹੁਤ ਅੱਛੇ ਤਰੀਕੇ ਨਾਲ ਮੇਨਟੇਨੈਂਸ ਹੋ ਜਾਂਦੇ ਹੋ ਤੁਸੀਂ। ਸੋ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਸਭ ਤੋਂ ਪਹਿਲਾਂ ਤੁਸੀਂ ਦੇਖੋ ਮੁੱਛਾਂ ਦੀ ਸ਼ੇਪ ਹਰ ਤਰ੍ਹਾਂ ਦੀ ਹੁੰਦੀ ਹੈ, ਜਿੱਦਾਂ ਛੋਟੀ ਮੁੱਛ, ਵੱਡੀ ਉਸ ਤੋਂ ਤੇ ਇੱਕ ਬਹੁਤ ਹੀ ਜ਼ਿਆਦਾ ਛੋਟੀ ਹੁੰਦੀ ਹੈ। ਸੋ ਇਹ ਆਪਾਂ ਤਿੰਨ ਪਾਰਟ ਦੇ ਵਿੱਚ ਵੰਡ ਚੁੱਕੇ ਹਾਂ। ਸੋ ਪਹਿਲੇ ਪਾਰਟ ਤੇ ਆਪਾਂ ਗੱਲ ਕਰਾਂਗੇ ਜਿਵੇਂ ਛੋਟੀ ਮੁੱਛ ਹੁੰਦੀ ਹੈ ਪਰ ਉਹਨੂੰ ਤੁਸੀਂ ਮੋੜ ਨਹੀਂ ਪਾਉਂਦੇ। ਸੋ ਇਹਦੇ ਵਾਸਤੇ ਕੀ ਹੁੰਦਾ, ਜ਼ਿਆਦਾਤਰ ਤੁਸੀਂ ਕੀ ਕਰਦੇ ਹੋ, ਤੁਹਾਡੇ ਨੇੜਲੇ ਕਿਸੇ ਵੀ ਦੋਸਤ ਮਿੱਤਰ ਫਰੈਂਡ ਦੀ ਸ਼ਾਪ ਸਲੂਨ ਹੁੰਦਾ, ਉੱਥੇ ਜਾ ਕੇ ਤੁਸੀਂ ਉਹਦੇ ਤੇ ਲਵਾ ਲੈਂਦੇ ਹੋ ਪੀਲੀ ਮਿੱਟੀ। ਸੋ ਇੱਦਾਂ ਦਾ ਕੁਛ ਨਾ ਲਾਓ। ਜੇਕਰ ਤੁਸੀਂ ਮੁੱਛਾਂ ਤੇ ਪੀਲੀ ਮਿੱਟੀ ਲਾ ਲੈਂਦੇ ਹੋ, ਉਹ ਮੁੱਛਾਂ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਵਾਲਾਂ ਦੀਆਂ, ਉਹਨਾਂ ਨੂੰ ਹਾਰਮਫੁਲ ਕਰ ਦਿੰਦੀਆਂ ਨੇ। ਉਹਨਾਂ ਨੂੰ ਕੀ ਕਰ ਦਿੰਦੇ ਨੇ, ਮਤਲਬ ਜੜ੍ਹਾਂ ਮੱਚ ਜਾਂਦੀਆਂ ਨੇ। ਸੋ ਮੈਂ ਤੁਹਾਨੂੰ ਇਸ ਦੇ ਜ਼ਰੀਏ ਦੱਸਣਾ ਚਾਹੁੰਦਾ ਵੀ ਤੁਸੀਂ ਪੀਲੀ ਮਿੱਟੀ ਯੂਜ਼ ਨਾ ਕਰੋ, ਘੱਟ ਤੋਂ ਘੱਟ ਇੰਨਾ ਪ੍ਰਯੋਗ ਕਰੋ ਕਿ ਤੁਸੀਂ ਉਸ ਤੇ ਜਿੱਦਾਂ ਕੋਈ ਤੇਲ ਹੈ ਤੁਹਾਡੇ ਕੋਲੇ ਘਰ ਦੇ ਵਿੱਚ, ਉਹਨੂੰ ਕਾਟਨ ਦੇ ਨਾਲ ਲਾਓ। ਤੇ ਜਾਂ ਤੁਸੀਂ ਇੱਕ ਸਭ ਤੋਂ ਪਹਿਲਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਜੇ ਕਿ ਛੋਟੀ ਮੁੱਛ ਹੈ ਤੁਸੀਂ ਉਹਨੂੰ ਵਧਾਉਣ ਲੱਗ ਜਾਂਦੇ, ਉਸ ਤੋਂ ਬਾਅਦ ਤੁਸੀਂ ਰੈਗੂਲਰ ਵਟਾ ਦੇਈ ਜਾਂਦੇ ਰਹਿੰਦੇ ਹੋ। ਵਟਾ ਨਾ ਦਿਓ ਮੁੱਛ ਨੂੰ ਬਿਲਕੁਲ ਵੀ, ਪਰ ਤੁਸੀਂ ਮੁੱਛ ਨੂੰ ਥੋੜ੍ਹਾ ਥੋੜ੍ਹਾ ਕਰਕੇ ਕਟਾਉਂਦੇ ਰਹੋ। ਉਹਦੇ ਨਾਲ ਕੀ ਹੁੰਦਾ, ਵਾਲਾਂ ਦੀ ਜਿਉਂ-ਜਿਉਂ ਤੁਸੀਂ ਥੋੜ੍ਹਾ ਥੋੜ੍ਹਾ ਕਟਾਉਂਦੇ ਰਹੋਗੇ ਤਾਂ ਪ੍ਰੋਪਰ ਲੈਂਥ ਦੇ ਵਿੱਚ ਇਨਕਰੀਜ਼ ਹੁੰਦੇ ਜਾਣਗੇ। ਸੋ ਇਹਦੇ ਵਾਸਤੇ ਮੈਂ ਤੁਹਾਨੂੰ ਤਾਂ ਹੀ ਵੀਡੀਓ ਬਣਾ ਕੇ ਦੱਸਣ ਜਾ ਰਿਹਾ ਤਾਂ ਕਿ ਤੁਹਾਨੂੰ ਸਮਝ ਆ ਜਾਏ ਕਿ ਮੁੱਛਾਂ ਦੀ ਜੇਕਰ ਛੋਟੀਆਂ ਮੁੱਛਾਂ ਨੇ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਆਪਣੇ ਉੱਪਰ ਯੂਟੀਲਾਈਜ਼ ਕਰ ਸਕਦੇ ਹੋ, ਆਇਲ ਕਿੱਦਾਂ ਲਾਉਣਾ ਹੈ ਤੇ ਡਰੈਲ ਕਿੱਦਾਂ ਲਾਉਣੀ ਹੈ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀਡੀਓ ਹਰ ਰੋਜ਼ ਤੁਹਾਨੂੰ ਦੇਵਾਂਗੇ, ਸੋ ਫੋਲੋ ਕਰ ਲਓ। ਜੇ ਤੁਹਾਨੂੰ ਵਧੀਆ ਵੀਡੀਓ ਲੱਗੀ ਤਾਂ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰੋ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਲਦੀ ਔਨ the ਵੇ। ਸਤਿ ਸ਼੍ਰੀ ਅਕਾਲ ਜੀ।